60 ਹੈਗੇ ਨੂੰ ਮੈਂ।
60 ਸੁੱਟ ਦੀਆਂ ਨਹੀਂ ਵਿਕਦੀਆਂ ਬੱਕਰੀਆਂ, ਇੱਕ ਝੂਟੇ 'ਚ ਵੇਚ ਦਿੰਦੇ ਆ।
ਲੈ ਯਾਰ, 60 ਦਾ ਧਿਆਨ।
ਬੋਲ।
ਸਾਂਝਾ ਸੌਦਾ ਸਾਡਾ,
ਬੋਲ ਬੋਲ,
ਉਹ ਕੋਈ ਚੱਕਰ ਨਹੀਂ
ਅੱਜ ਬੋਣੀ ਨਹੀਂ ਸਾਡੀ ਹੋਈ।
ਨਵੇੜ ਨਵੇੜ
ਦੱਸੋ, ਨਵੇੜ ਦੋ ਫਿਰ।
ਨਵੇੜੋ।
ਨਿਬੇੜਦੀ ਬਾਬੂ
ਮੇਰੇ ਨਾਲ ਸੁਣ।
50।
ਤੇਰੀ ਇਮਾਨਦਾਰੀ ਤੇ ਤੂੰ ਕਹਿੰਦਾ ਵੀ ਇੰਨੇ ਲੱਗੇ 50 ਤੇ 2 ਜਾਂ 50 ਤੇ 2 ਦੀਆਂ ਹੋ ਗਈ।
ਚੱਲ ਫੜਾ ਦੇ,
ਫੜ ਸਾਈ
ਨਹੀਂ ਇਹ ਨਹੀਂ ਹੋ ਗਏ।
ਫੜ ਲੈ, ਫੜ ਲੈ, ਉਹ ਫੜ ਲੈ।
ਨਹੀਂ ਨਹੀਂ,
ਉਹਨਾਂ ਫੜ, ਉਹ ਤੇ ਹੱਥ ਜੇ ਮਾਰ
ਹੋਰ ਮਾਰ।
ਬੋਲ।
ਪਾ ਲੈ ਲੈ।
10 ਰੁਪਏ
ਮੰਨ ਗੱਲ ਨੂੰ।
ਚੱਲ ਕੰਮ।
ਪਾਕਿਸਤਾਨੀ ਬਰੀਡ ਹੈ ਜੀ, ਬਹੁਤ ਵਧੀਆ। ਅਬਲਕ ਡੱਬੀ, ਅਬਲਕ ਡੱਬੀ ਬੱਕਰੀ ਪਿਓਰ। ਇਹ ਆਇਆ ਮੇਰਾ ਖਿਆਲ ਕਿਹੜਾ ਪਿੰਡ ਹੈ ਤੇਰਾ?
ਚੰਨਣਵਾਲ, ਚੰਨਣਵਾਲ,
ਚੰਨਣ ਤੋਂ
ਚੰਨਣਵਾਲ।
ਬਰਨਾਲਾ ਜ਼ਿਲ੍ਹਾ।
ਬਰਨਾਲੇ ਕੋਲੇ।
ਇਹ ਆਇਆ ਚੰਨਣਵਾਲ, ਜਿੱਥੇ ਕੱਢਦੇ ਨਹੀਂ ਜਮੀ ਗਾਲ। ਓਏ ਐਂਬੂਲੈਂਟ ਕਰਾ ਲੈ ਯਾਰ ਕੁਛ।
ਉਹ ਲਾਣ ਯਾਰ, ਖਰਚੇ ਖੁਰਚੇ
ਓਏ ਉਹ ਕਿੱਥੋਂ ਸਾਨੂੰ ਵੀ ਦੇਊਗਾ ਵਿਚਾਰਾ, ਆਪਦਾ ਖਰਚਾ ਵੀ ਰੱਖੂਗਾ।
54,000।
54,000
ਹਾਂ, ਚੱਪਣ ਨਹੀਂ ਹੈ।
ਚੱਪਣ ਨਹੀਂ।
ਲੈ ਇਹਨਾਂ ਦੀ ਸੇਵਾ ਕਰੀ।
ਨਾ, ਮੈਂ ਧਿਆਨ ਨਹੀਂ,
ਆ ਉੱਪਰ ਚੜਿਆ ਦੀ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਧਿਆਨ ਨਹੀਂ।
ਦੇਖ ਰਾਜੂ, ਇਹ ਲਾਈ ਬੈਠਾ ਇਹਦਾ 50 ਇਹਨਾਂ ਦਾ। ਇਹ ਕਹਿੰਦੇ ਆ 60।
ਬਹੁਤ ਅਸਲੀ ਮੁੱਲ ਲਾਤਾ, ਬਹੁਤ ਅਸਲੀ।
ਜਾਇਜ਼ ਮੁੱਲ ਲਾਤਾ।
ਨਹੀਂ, ਇਹ ਯਾਤਰੀ ਦਾ ਲਾ
ਹਰੀ ਆ ਪੱਟ
ਖੜਤਾ ਜਾ
ਆ ਦੁੱਗੀ ਹੋਈ ਆ ਪੱਠ ਵੀ ਆ ਜੀ।
ਲਾ ਕਰਦੇ।
ਓ ਖਰਚਾ ਬਾਪੂ
ਚੀਜ਼ਾਂ ਚੀਜ਼ਾਂ ਹੀ ਆ ਜੀ, ਸ਼ੌਂਕ ਆ
ਉਹ ਮੈਂ ਤਾਂ ਖੜਾ, ਮੈਂ ਤਾਂ ਬੋਲਦਾ ਨਹੀਂ ਬਾਬਾ।
ਮੇਰਿਆ। ਇਹ ਕੌਣ ਹੈ, ਕਿੱਧਰੋਂ ਆ ਗਿਆ ਵਿਚਾਲੇ?
ਉਹ ਮੈਂ ਤਾਂ ਇੱਧਰ ਹੀ ਆ, ਮੈਂ ਤਾਂ ਇੱਧਰ ਆ।
ਹੋਰ।
ਇਹਨੂੰ ਬੰਦੇ ਨੂੰ ਵਿਚਾਲੇ ਕਾਹਨੂੰ ਬਾੜਦਾ ਤੂੰ?
ਅੱਛਾ,
ਮੈਂ ਨਹੀਂ ਬੋਲਦਾ,
ਮਾਲ ਕਿਹਦਾ, ਤੇਰੇ ਕਿਹਦਾ ਹੈ?
ਚੱਲ ਦੱਸ ਤਾਂ ਇਹਨਾਂ ਦਾ ਆਪਣੇ।
ਓਏ ਤੇਰੇ ਨਾਲ ਕਰ ਬੁੜਿਆ, ਪਰਾਂ ਹੋ ਜਾ ਤੂੰ।
ਉਹਦੇ ਨਾਲ ਕਰ ਲਾ।
ਚੱਲ ਤੂੰ ਸਾਈ ਇਹਨਾਂ ਦੀ ਕੋਈ ਆ।
ਕੀ ਗੱਲ ਓਏ?
60 ਹੈਗੇ ਨੂੰ ਮੈਂ।
60 ਸੁੱਟ ਦੀਆਂ ਨਹੀਂ ਵਿਕਦੀਆਂ ਬੱਕਰੀਆਂ, ਇੱਕ ਝੂਟੇ 'ਚ ਵੇਚ ਦਿੰਦੇ ਆ।
ਲੈ ਯਾਰ, 60 ਦਾ ਧਿਆਨ।
ਬੋਲ ਬੋਲ
ਸਾਂਝਾ ਸੌਦਾ ਸਾਡਾ,
ਉਹ ਕੋਈ ਚੱਕਰ ਨਹੀਂ
ਬੋਲ, ਨਵੇੜ ਨਵੇੜ
ਅੱਜ ਬੋਣੀ ਨਹੀਂ ਸਾਡੀ ਹੋਈ।
ਦੱਸੋ, ਨਵੇੜ ਦੋ ਫਿਰ।
ਨਵੇੜੋ।
ਨਿਬੇੜਦੀ ਬਾਬੂ,
50 ਲਾਇਆ
ਮੇਰੇ ਨਾਲ ਸੁਣਨਾ ਪੈਣਾ।
ਨਿਬੇੜਦੀ ਹੈ।
ਜਾਇਜ਼ ਜਾਂ ਲਬੇੜ ਦੇ।
ਮੈਂ ਤਾਂ ਜਾਇਜ਼ ਦੱਸਿਆ।
ਨਹੀਂ, ਮੁੱਲ ਦਾ ਜਾਇਜ਼ ਲਾਤਾ ਯਾਰ।
ਉੱਥੇ ਨਹੀਂ ਹੋਣਾ ਸਰਨਾ
ਆਪਾਂ ਮੈਂ ਇਹਨਾਂ ਨੂੰ ਕਹੀਏ
ਮੈਂ ਲੈ ਮੈਨੂੰ ਉਹ ਧੱਕਾ 100 100 100 100 200 200 ਨਹੀਂ ਬਿਠਾਣੇ, ਮੈਂ ਲੈ ਇੱਕ ਵਾਰੀ ਲੈਣਾ ਤਾਂ ਲੈ।
ਲੱਗੀ ਜਾਂਦੇ ਉਹਨੇ ਰੁਪਏ ਉੱਤੇ ਵੀ ਦੋ ਤਾਂ ਉੱਤੇ ਵੀ ਲੱਗ ਗਏ ਇਹਨਾਂ ਦੇ, ਉਦੋਂ ਵੀ
ਕਿਵੇਂ
ਫਿਰ ਉਹ ਤਾਂ ਹੁਣ ਚਲੋ ਤੇਰੀ ਸਲਾਹ ਹੈ,
ਦੋ ਉੱਤੇ ਜੇ। ਠੀਕ ਆ,
ਪਾਸੇ ਹੋ ਕੇ ਕਰ, ਪਾਸੇ ਹੋ ਕੇ, ਪਾਸੇ ਹੋ ਕੇ ਗੱਲ ਕਰ।
ਕਿਉਂ ਜਿਹਨੇ ਲੈਣੀਆਂ ਨੇ ਉਹ ਵੀ ਨਹੀਂ ਮਰਵਾਉਣਾ। ਉਰੇ
ਆ ਲੋ, ਰਹਿ ਕਰ ਲੋ।
ਕਰਕੇ ਰਹਿ ਕਰ।
ਕੋਈ ਨੀ। ਜੇ 55 ਦੀਆਂ ਲੈਂਦਾ ਦਿੰਦਾ ਨਾ,
ਜੀ ਨਵੀਆਂ ਨੇ ਜੀ, ਦੁੱਗੀ ਹੋਈ ਆ
ਨੇ ਪੱਠੀ ਆ ਵੀ
ਆ ਦਿਖਾਈ
ਪਹਿਲੇ ਸੂਈ ਆ।
ਪੱਠ ਵੀ ਦੁੱਗੀ ਹੋਈ।
ਦੰਦ
ਇਹ ਦੋ ਦੰਦ ਤੋੜ ਗਈ,
ਫੜ ਜਾ।
ਇਹ ਆ ਤੋੜ ਗਈ,
ਹਾਂ ਹਾਂ,
ਹੁਣ ਤੋੜਿਆ।
ਹਾਂ, ਸਾਕਿਬ
ਹੁਣੇ ਤੋੜਿਆ ਨੇ।
ਗੱਬਣਾ ਗੁੱਬਣਾ
ਹੌਲੀ
ਇਹ ਗੱਬਣਾ, ਇਹਨੂੰ ਹੋਇਆ 1.5
ਦੱਸੋ, ਬੋਲੋ ਬੋਲੋ,
ਇੱਧਰ ਹੋ ਜਾ, ਵੀਡੀਓ ਬਣਵਾ ਦਈਏ ਮੁੰਡਿਆਂ ਦੀ ਚੰਗੀ।
ਮਹੀਨਾ, ਉਦੋਂ ਮੁੜ ਕੇ ਹੀਲੀ ਨਹੀਂ ਬੋਲੀ।
ਅੱਜ ਕੋਈ ਵੀਡੀਓ ਨਹੀਂ ਉਹਨਾਂ ਦੀ ਬਣੀ, ਕਿਉਂ ਉਹ ਵੀ ਸਾਡੀ ਆਸ ਕਰਦੇ ਵੀ ਕਿਸੇ ਦਾ ਸਾਡੇ ਨਾਲ ਕੰਮ ਚੱਲਦਾ ਜੇ।
ਨਾ ਨਾ, ਕੋਈ ਨਹੀਂ ਬਣਵਾ, ਕੋਈ ਨਹੀਂ,
ਬਸ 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 ਬਸ।
ਸਾਡੀ ਜ਼ਬਾਨ ਦੇ ਰਸ ਨਾਲ ਕੁਛ ਨਹੀਂ ਹੁੰਦਾ।
ਸ਼ਰਮਾ ਜੀ ਆ ਰਹੇ।
ਹਾਂ,
ਵੀਡੀਓ ਤਾਂ ਮੈਂ ਮੇਰੇ ਚੈਨਲ ਤੇ ਬਥੇਰੀ ਬਣਾਉਣਾ, ਤੈਨੂੰ ਪਤਾ ਹੈ।
ਚੱਲ ਦੱਸ ਵੀ ਦੱਸ।
ਇਹਨਾਂ ਦਾ ਵੀ ਜ਼ਰੂਰੀ ਹੈ।
ਦੱਸੋ, ਹੁਕਮ ਕਰੋ।
ਜ਼ਰੂਰੀ ਹੈ ਜੀ।
ਐਡੀ ਦੂਰੋਂ ਆਏ ਨੇ,
ਚੱਲ ਰਾਜੂ, ਚੱਲ ਉਧਰ ਕੰਮ ਦੀ ਗੱਲ।
ਬੋਲੋ ਬੋਲੋ
ਬਸ ਨਿਬੜ ਗਈਆਂ, ਬਹੁਤੀਆਂ ਗੱਲਾਂ ਨਾ ਕਰ।
ਬੋਲੋ।
ਬਸ
ਤੇਰੀ ਇਮਾਨਦਾਰੀ ਤੇ ਤੂੰ ਕਹਿੰਦਾ ਵੀ ਇੰਨੇ ਲੱਗੇ 50 ਤੇ 2 ਜਾਂ 50 ਤੇ 2 ਦੀਆਂ ਹੋ ਗਈ।
ਚੱਲ ਫੜਾ ਦੇ,
ਫੜ ਸਾਈ
ਨਹੀਂ ਇਹ ਨਹੀਂ ਹੋ ਗਏ।
ਫੜ ਲੈ, ਫੜ ਲੈ, ਉਹ ਫੜ ਲੈ।
ਨਹੀਂ ਨਹੀਂ,
ਉਹਨਾਂ ਫੜ, ਉਹ ਤੇ ਹੱਥ ਜੇ ਮਾਰ
ਹੋਰ ਮਾਰ।
ਬੋਲ।
ਪਾ ਲੈ ਲੈ।
10 ਰੁਪਏ ਨਹੀਂ, ਹੋਰ ਪਾ ਦੇ, ਹੋਰ ਪਾ ਦੇ।
ਮੰਨ ਗੱਲ ਨੂੰ।
ਸਹੀ ਕਿੰਨੇ ਦੇਣੀਆਂ ਨੇ ਕੋਈ?
ਦਾ ਤੂੰ ਝਟਕਾ ਹੋਰ ਲਾ ਇੱਕ।
ਨਾ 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 ਨਾ, ਐ ਨੀ ਲੱਗਦਾ ਝਟਕਾ, ਐ ਨੀ
ਲਾ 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 ਲਾ
ਆਏ ਨਾ ਕਰਿਆ ਕਰੋ ਯਾਰ,
ਲੱਗਦਾ ਝਟਕਾ।
ਦੇ,
ਆਏ ਨਾ ਕਰਿਆ ਕਰੋ।
ਓਏ ਮੈਨੂੰ ਤੂੰ ਬੁੱਟ ਸਮਝਦਾ?
ਲੈ ਜਾ 56 ਦੀਆਂ।
ਹਾਂ, ਗਾਹਕ ਨੂੰ ਮੁੜਦੇ ਵੀ ਰੱਖਣਾ।
ਕਿੰਨਾ ਹੁੰਦਾ 56?
6 ਉੱਤੇ
50 ਤੇ 6।
50 ਤੇ 6।
55 ਦੀ ਝਾਕ ਕਰਦਾ ਯਾਰ ਗੱਲ।
ਹੈਂ? ਨਹੀਂ ਹੁੰਦੀਆਂ, ਬਹੁਤਾ ਸਿਆਣਾ ਨਾ ਬਣ।
ਨਹੀਂ ਹੁੰਦੀਆਂ,
ਉਹਨੇ ਦੀਆਂ ਦੇਣੀਆਂ ਹੀ
ਅਸੀਂ
ਨਹੀਂ ਹੁੰਦੀਆਂ।
ਆਪਾਂ ਦੇਣੀਆਂ ਉਹਨੇ ਦੀਆਂ ਮੈਂ
ਤਾਂ ਗੱਲ ਸੁਣ ਮੇਰੀ, ਅਸੀਂ ਤਾਂ ਦੋਵਾਂ ਚੋਂ ਕਹਿ ਕੇ ਖਾਣਾ 1000 ਰੁਪਇਆ ਤੇਥੋਂ
ਦੇਣ।
ਬਸ
ਕਹਿ ਕੇ ਖਾਣਾ ਹੈ, ਛੱਡਦੇ ਵੀ ਹੈ ਨਹੀਂ। ਇੱਧਰ ਹੋ, ਪਿੱਛੋਂ ਬਾਪ ਪੁੱਤ ਘੜੀਸਾਂ ਜੇ ਪਾਉਂਗੇ।
ਬੇਇੱਜ਼ਤੀਆਂ ਓਏ ਕਰਦੇ 1 2 3।
55 ਦੀਆਂ ਮੈਂ ਦੇਣੇ।
ਨਾ, ਕੋਈ ਨਹੀਂ ਹੁੰਦੀਆਂ, ਕੋਈ 55 ਦੀਆਂ ਨਹੀਂ
ਬੋਲਣਾ ਨਹੀਂ।
ਬੋਲ ਬੋਲ ਬੋਲ।
ਦੇਣੀਆਂ ਅਸੀਂ ਨੇ।
ਹਾਂ ਨਹੀਂ ਆ।
ਇਹ ਹੋ ਗਿਆ 4 ਉੱਤੇ 50 ਦੀਆਂ। ਹੱਟ!
ਚੱਕ
ਹਾਂ, ਬੋਲਦੇ ਜਕਾਰੇ।
ਚੱਲ
ਬਸ ਬੋਲ ਦੇ।
ਹਾਂ,
ਆ ਲੈ।
ਕਰਤਾ ਬਰੀ ਵਿਛਾਤੀ ਦਰੀ, ਬੈਠਾ ਰਹੀ ਹੁਣ।
ਉਹ ਆ ਬਈ
ਉਰੇ ਫੜ ਲਿਆ ਮੜੇ, ਉਰੇ ਫੜ ਲਿਆ।
ਕੋਈ ਨਹੀਂ ਬਾਬਾ ਯਾਰ।
ਆ ਦਿਖਾ
ਉਰੇ ਫੜ ਲਿਆ ਮਾੜੀ ਜਿਹੀ
ਆ ਵੀਡੀਓ ਦਿਖਾ ਤਰਸੇਮ ਹੋਏ।
ਆ ਬੱਕਰੀ ਫੜ ਲਿਆ ਉਰੇ।
ਓ ਲਿਆ ਛੱਡੀ, ਮੈਂ ਆਪੇ ਬੋਲ ਦੂੰਗਾ। ਪਰੇ ਹੋ ਜਾਓ ਚੌੜੇ।
ਬੋਲ ਦੇ।
ਉਰੇ ਫੜ ਲਿਆ, ਫੜ ਲਿਆ, ਫੜ ਲਿਆ।
ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ।
ਖਾਣੇ ਨੂੰ ਫਿਰ ਕਢਾਈ ਮੜੇ ਚੌੜੇ ਕਰਾ ਨੂੰ।
ਚੱਲ ਕੰਮ।
ਆ ਖੜਦੀ ਆ ਡੈਡੀ।
ਪਾਕਿਸਤਾਨੀ ਬਰੀਡ ਹੈ ਜੀ, ਬਹੁਤ ਵਧੀਆ। ਅਬਲਕ ਡੱਬੀ, ਅਬਲਕ ਡੱਬੀ ਬੱਕਰੀ ਪਿਓਰ। ਇਹ ਆਇਆ ਮੇਰਾ ਖਿਆਲ ਕਿਹੜਾ ਪਿੰਡ ਹੈ ਤੇਰਾ? ਮੈਂ
ਚੰਨਣਵਾਲ, ਚੰਨਣਵਾਲ,
ਚੰਨਣ ਵਾਲ ਤੋਂ
ਚੰਨਣਵਾਲ।
ਬਰਨਾਲਾ ਜ਼ਿਲ੍ਹਾ।
ਬਰਨਾਲੇ ਕੋਲੇ।
ਇਹ ਆਇਆ ਚੰਨਣਵਾਲ, ਜਿੱਥੇ ਕੱਢਦੇ ਨਹੀਂ ਜਮੀ ਗਾਲ।
ਨਹੀਂ ਗੱਲ ਕੀ ਹੈ ਤੂੰ
ਹਾਂ, ਉਹ ਪਿੰਡ ਚੋਂ ਆਇਆ ਇਹ, ਬਹੁਤ ਅਸਲੀ ਇਨਸਾਨ ਪਿੰਡ ਦਾ।
ਇਹਨਾਂ ਪਿੰਡ ਦਾ ਵੀ ਚੰਗਾ ਹਾਲ।
ਪਿੰਡ ਦਾ ਵੀ ਚੰਗਾ ਹਾਲ ਤੇ ਹੈ ਵੀ ਪਰਜਾ ਪਾਤਾ।
ਵੇਖਿਆ ਕਿਤੇ? ਅੱਜ ਤਾਂ ਨਹੀਂ ਗਿਆ।
ਇਹ
ਮੈਂ ਤਾਂ ਕਿਹਾ
ਕੀ ਹੈ ਆਹ ਦੀਆਂ ਦੂਜੀਆਂ ਪੱਠਾਂ
ਪਰਜਾ ਪਤਾ ਹੈ, ਪਰਜਾ ਪਤਾ।
ਹਾਂ, ਭਰ ਜਾ।
ਜਿਨ੍ਹਾਂ ਨੇ ਪਤ ਰੱਖੀ ਹੈ ਸਭ ਇਨਸਾਨਾਂ ਦੀ, ਪਰਜਾ ਦੀ ਪਤ।
ਪਰਜਾ ਦੀ ਪੱਤ।
ਇਹਨਾਂ ਨੂੰ ਦੁਨੀਆ ਦੀ ਵੀ ਹੈਗੀ ਪੂਰੀ ਗਤ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਦੁੱਗੀ ਹੋਈ ਹੈ ਤਾਂ
ਦੋ ਦੰਦ ਆਹ ਦੇਖੋ ਜੀ, ਇਹ ਵੀ ਦਿਖਾਉਂਦੇ ਆ।
ਇਹ ਦੋ
ਫੜ ਬਈ, ਦਿਖਾਏ ਦੇ।
ਦਿਖਾ ਦੇ ਮੜੇ, ਛੱਡ ਦੇ ਕੋਈ ਨਾ।
ਚੱਲ, ਇਹ ਆ ਇਹਦੀ ਮਾਂ ਹੈ।
ਹਾਂ, ਇਹ ਮਾਂ ਹਜੇ ਵੀ ਚੁੰਗਦੀ ਆ
ਆ ਮਾਂ ਇਹਦੀ
ਅੱਠ ਹੋ ਗਈ ਹੁਣ ਹੋਈ ਆ ਇਹ।
ਦੁੱਧ ਆ ਚੁੰਗੀ ਜਾਂਦੀ ਆ, ਆ ਚੁੰਗੀ
ਆ ਹਜੇ ਵੀ ਚੁੰਗਦੀ ਆ ਮੁੰਡਿਓ,
ਵੀ ਚੁੰਗਦੀ ਆ।
ਜਾਂਦੀ ਆ
ਅੱਠ ਦੰਦ ਹੁਣ
ਮਾਂ ਨੂੰ ਧੀ ਚੁੰਗਦੀ।
ਦੁੱਧ ਹਜੇ
ਦੇਖੋ ਖੜ ਕੇ ਤਮਾਸ਼ਾ
ਚੁੰਗਦੀ ਆ ਜੀ।
ਅਜੇ ਵੀ ਚੁੰਗੀ ਜਾਂਦੀ ਆ।
ਕੈਡੀ ਬੱਕਰੀ ਨੂੰ, ਪੂਰੀ ਇਹ ਜਵਾਨ ਹੈ।
ਜਵਾਨੇ ਨੇ ਪਹਿਲੇ ਸੂਈ ਸੂਈ ਆਹੀ ਲਿੱਤੀ ਆ,
ਤੇ ਜੋੜਾ ਬੜਾ ਵਧੀਆ ਲੈ ਲਿਆ।
ਨਹੀਂ ਵਧੀਆ ਜੋੜਾ
ਆਹੀ ਪੱਟ
ਬਾਊ ਜੀ, ਕਿਹੜਾ ਪਿੰਡ ਹੈ?
ਹਿਸਾਰ।
ਇਹ ਹਿਸਾਰ ਸੇ, ਯੂਨੀਵਰਸਿਟੀ ਸੇ ਦੋਸਤ ਮੇਰਾ, ਹਰਿਆਣੇ ਸੇ।
ਹਰਿਆਣੇ ਤੋਂ।
ਬਹੁਤ ਵਧੀਆ ਪੁਰਾਣਾ ਦੋਸਤ ਹੈ ਮੇਰਾ, ਪਰ ਮੈਂ ਭੁੱਲ ਜਾਣਾ, ਕਿਉਂ ਯਾਦ ਨਹੀਂ ਰਹਿੰਦਾ, ਦੁਨੀਆ ਆਉਂਦੀ ਹੈ ਮੇਲੇ।
ਯਾਦ ਰੱਖਿਆ ਕਰ, ਯਾਦ ਰੱਖਿਆ ਕਰ।
ਬਾਬੂ ਜੀ ਧੰਨਵਾਦ ਤੁਹਾਡਾ। ਹੋਰ ਕਹਿ ਲਵਾਂਗੇ ਓਏ ਰਾਜਾ ਰਾਜੀ ਹੋ ਗਿਆ ਬਾ ਫਿਰ
ਇੱਕ ਵਾਰੀ ਤਾਂ ਇਹੀ ਲੈਣਾ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਲਓ ਪੇਮੈਂਟ ਕਰੀਏ ਇਹਨੂੰ।
ਕੋਈ ਗੱਲ ਨਹੀਂ,
ਆ।
ਪੇਮੈਂਟ ਦਿਓ ਜੀ।
ਆ ਲੈ ਮਾ 500 ਰੁਪਿਆ ਸਾਈ ਵਾਲਾ
ਪੇਮੈਂਟ
ਆ ਸਾਈ ਵਾਲਾ 500।
ਦਿੱਤੀ ਵਾਲਾ ਆ ਕਹਿਣ ਲਈ ਮੁੰਡੇ
ਸਾਈ ਤੁਹਾਡੀ ਆ ਜੀ ਵਿੱਚ ਸਾਈ।
ਕੋਈ ਨਾ ਗੱਲ ਹਾਂਜੀ। ਆਨਲਾਈਨ ਨਹੀਂ ਹੋਣੀ ਯਾਰ,
ਓਏ ਕਰਾ ਲੈ, ਕਰਾ ਲੈ।
ਕਰਾ ਦੇ।
ਹੁੰਦਾ ਨਹੀਂ ਤੇ ਚੱਲਦਾ ਨਹੀਂਗਾ।
ਹੈ ਨਹੀਂ, ਚੱਲਦਾ ਨਹੀਂ ਦਾ।
ਹੈ ਦੇ ਦੀ ਹੁੰਦਾ ਨਹੀਂ,
ਨਹੀਂ ਦੇ ਦੇ ਨਾਲ ਦੀ
ਇਹ ਕਿੰਨੇ ਆ? ਕੈਸ਼ ਕਿੰਨਾ ਹੈ? ਕੈਸ਼ ਕੁਝ ਰੱਖਣਾ ਵੀ ਹੋਊਗਾ ਰਸਤੇ ਵਾਸਤੇ।
ਦੇ ਦੇ ਦੇ,
ਆ ਸਾਈ ਆ।
ਆਹ ਸਾਈ ਵਾਲਾ ਦੇ ਵਧੀਆ ਗੱਲ।
ਚੱਲਦਾ ਨਹੀਂ, ਚੱਲਦਾ।
500 ਸਾਈ ਵਾਲਾ ਗਿਆ। ਇਧਰ ਹੀ ਗੱਲ
ਓਏ ਆਨਲਾਈਨ ਕਰਾ ਲੈ ਯਾਰ ਕੁਛ।
ਆਨਲਾਈਨ ਯਾਰ ਖਰਚੇ ਖੁਰਚੇ
ਓਏ ਉਹ ਕਿੱਥੋਂ ਸਾਨੂੰ ਵੀ ਦੇਊਗਾ ਵਿਚਾਰਾ, ਆਪਦਾ ਖਰਚਾ ਵੀ ਰੱਖੂਗਾ। ਹਾਂ, ਸਾਡੀ ਵੀ ਸੋਚ ਤਾਂ ਰਹਿੰਦੀ ਹੈ ਢਿੱਡ ਦੀ।
ਆਹੋ ਤਾਂ
ਉਹ ਬਈ ਹਾਏ ਢਿੱਡ ਵਾਸਤੇ ਫਿਰਦੇ ਆ ਯਾਰ।
ਤੇ ਹੋਰ ਹੋਰ ਧੁੱਪੇ ਕਾਹਦੇ ਵਾਸਤੇ ਫਿਰਦੇ ਆ ਇੱਥੇ?
ਤੈਨੂੰ ਕਹਿੰਦੇ ਮੈਂ ਆਪਣੀ ਮੁਕੱਦਰ ਕੋਈ ਮਿਲੂ, ਤੂੰ ਗੇੜਾ ਕੱਪਾ ਦਈਏ ਯਾਰ।
ਮਿਲੂਗਾ, ਮਿਲਦਾ ਮਿਲਦਾ।
ਚਾਹੀਦਾ
ਰੱਖ ਲਿਓ ਰਸਤੇ ਗੱਲ ਤੇ ਤੂੰ ਕਰ ਦੇ ਗੂਗਲ ਪੇ। ਕਿੰਨੇ ਆ ਇਹ?
ਗੂਗਲ ਚੱਲਦਾ ਨਹੀਂ ਮੇਰੇ ਕੋਲ ਜੀ।
1000।
54,000।
ਹਾਂ, ਚੱਪਣ ਨਹੀਂ ਹੈ।
ਚੱਪਣ ਨਹੀਂ
ਲੈ ਇਹਨਾਂ ਦੀ ਸੇਵਾ ਕਰੀ, ਗਮਾਰਾ ਨਾ ਪਾਈ ਇਹਨਾਂ ਨੂੰ, ਠੰਡੀ ਲੌਂਗ ਪਾਈ, ਲੌਂਗ।
ਕੁਛ ਪਾਈ ਚੱਲੀ ਦਾ ਸਾਰਾ ਕੁਛ ਖਾਈ ਤੁਰੀਆਂ ਜਾਂਦੀਆਂ।
ਓ ਯਾਰ ਛੱਡ,
ਹਾਂ,
ਲੂੰਗ ਪਾਣੀ।
ਲੌਂਗ ਪਾਈ, ਜੌਂ ਰਲਾ ਕੇ ਲੌਂਗ, पत्ती की लौंग राजगढ़ से मिलेगी, तुम्हारे तो नजदीक ही है।
ਰਾਜਗੜ੍ਹ ਤੋਂ ਮਿਲਤੀ ਹੈ ਲੋਗ।
हाँ, ਫਿਲਟਰ ਹੋਈ ਮਿਲੇਗੀ।
ਅੱਜ ਦੀ ਮੰਡੀ ਦੇ ਕੋਕਾ ਹੀਰੇ ਆ ਇਹ।
ਕਿੰਨਾ ਆ ਗਿਆ?
ਹਾਂ, ਅੱਜ ਦੀ ਮੰਡੀ ਦੇ ਕੋਕੇ ਹੀਰੇ ਤੇ ਵਧੀਆ ਨੇ ਤਸਵੀਰੇ।
ਗੂਗਲ ਚੱਲਦਾ, ਉਹ ਡਾਕਟਰ ਦੇ ਦੂ ਪੈਸੇ।
ਡਾਕਟਰ ਕਿੱਥੋਂ? ਨਹੀਂ, ਡਾਕਟਰ ਨਹੀਂ ਕਰਦਾ ਯਾਰ।
30 ਆ ਗਿਆ ਜੀ।
ਵਾਹ ਮੇਰੇ ਵੀਰੇ। ਫਿਰ ਤੁਹਾਨੂੰ ਥੋੜਾ ਜਿਹਾ ਹੋਰ ਚੱਲਣਾ ਪਊਗਾ ਜੀ ਖਰਚਾ, ਜੋ ਮੁੰਡਾ ਲਿਖਾਈ ਉੱਥੇ ਹੋਇਆ ਨਾ ਤਾਂ ਚੱਲੋ ਲਿਖਾਈ ਤੇ ਉਹ ਦੇ ਦੂਗਾ।
ਹਾਂ, ਉੱਥੋਂ ਦਊਗਾ। ਆ ਜਾਓ, ਉੱਥੇ ਹੀ ਆ ਜਾਓ।
ਤੇ ਸਾਨੂੰ ਤਾਂ ਨਿਬੇੜ ਜਾ।